ਹਾਂਜੀ, ਆਪ ਹੀ ਜਵਾਬ ਸਾਰੇ, ਆਪ ਹੀ ਸਵਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਹੋ ਜਿਹਾ ਕਿੰਨਾ ਕੁਛ ਆ ਸਾਡੇ ਆਲੇ ਦੁਆਲੇ ਇਸ ਦੁਨੀਆ ਦੇ ਵਿੱਚ ਜਿਹਦਾ ਸਾਡੇ ਕੋਲੇ ਕੋਈ ਜਵਾਬ ਹੀ ਨਹੀਂ ਹੁੰਦਾ, ਜਾਂ ਜਿਹਦੇ ਬਾਰੇ ਆਪਾਂ ਸੋਚਦੇ ਹਾਂ ਤਾਂ ਸਾਡੀ ਸੋਚ ਆ ਜਿਹੜੀ ਉਹ ਕੋਈ ਹਿਸਾਬ ਕਿਤਾਬ ਹੀ ਨਹੀਂ ਲਾ ਪਾਉਂਦੀ ਹੈਗੀ ਵੀ ਕੀ ਕਹਿ ਸਕਦੇ ਹਾਂ ਆਪਾਂ ਇਹਦੇ ਬਾਰੇ। ਇਜ਼ਰਾਈਲ ਦੇ ਇੱਕ ਪਾਰਕ ਦੇ ਵਿੱਚ ਅਚਾਨਕ ਹੀ ਉੱਥੇ ਖੜ੍ਹੇ ਜਿਹੜੇ ਦਰਖਤ ਨੇ, ਹਰੇ ਦਰਖਤ ਨੇ, ਉਹਨਾਂ ਨੂੰ ਥੱਲਿਓਂ ਅੱਗ ਸ਼ੁਰੂ ਹੋ ਜਾਂਦੀ ਆ ਜੜ ਵਾਲੇ ਪਾਸਿਓਂ, ਜਿਵੇਂ ਧਰਤੀ ਦੇ ਵਿੱਚੋਂ ਜੜ ਦੇ ਵਿੱਚ ਦੀ ਹੋ ਕੇ ਅੱਗ ਆ ਜਿਹੜੀ ਉਹ ਉਹਨਾਂ ਦਰਖਤਾਂ ਨੂੰ ਅੰਦਰੋਂ ਮਚਾਉਣਾ ਸ਼ੁਰੂ ਕਰ ਦਿੰਦੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਦਰਖਤ ਨੇ ਉਹ ਮੱਚੇ ਪਏ ਨੇ ਅਤੇ ਜਿਹੜੇ ਮੱਚ ਕੇ ਟੁੱਟ ਕੇ ਡਿੱਗੇ ਨੇ ਉਹ ਹਰੇ ਨੇ ਹਜੇ, ਉਹਨਾਂ ਦੇ ਪੱਤੇ ਸੁੱਕੇ ਨਹੀਂ ਹੈਗੇ, ਹਰੇ ਪੱਤੇ ਨੇ। ਸੋ ਇਹ ਕੀ ਹੋਇਆ, ਇਹ ਕਿਵੇਂ ਹੋਇਆ, ਇਹਦੇ ਬਾਰੇ ਕੋਈ ਜਵਾਬ ਨਹੀਂ ਹੈਗਾ। ਅਤੇ ਹਰ ਸਮੇਂ ਇਸ ਧਰਤੀ ਦੇ ਉੱਤੇ ਐਸਾ ਬਹੁਤ ਕੁਛ ਘਟਿਤ ਹੁੰਦਾ ਜਿਹੜਾ ਸਾਡੀਆਂ ਸਮਝਾਂ ਤੋਂ ਪਰੇ ਹੋ ਜਾਂਦਾ। ਸੋ ਇਸੇ ਕਰਕੇ ਕਹੀਦਾ ਕਿ ਪਰਮਾਤਮਾ ਦੀ ਜਿਹੜੀ ਖੇਡ ਆ ਉਹ ਇਨਸਾਨ ਦੇ ਸਮਝਣ ਦੇ ਵੱਸ ਦੀ ਗੱਲ ਹੈ ਨਹੀਂ ਗੀ। ਸੋ ਤੁਹਾਨੂੰ ਅਕਸਰ ਹੀ ਕਹੀਦਾ ਕਿ ਜ਼ਿੰਦਗੀ ਬਹੁਤ ਖੂਬਸੂਰਤ ਆ, ਉਹਦੇ ਉੱਤੇ ਭਰੋਸਾ ਰੱਖੋ, ਉਹ ਕਦੇ ਵੀ ਤੁਹਾਨੂੰ ਡਿੱਗਣ ਨਹੀਂ ਦਿੰਦਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।